ਗੁੱਡ ਮਾਰਨਿੰਗ एवरीवन ਮੈਂ ਡਾਕਟਰ ਪਰਮਿੰਦਰ ਸੂਤ ਐਸਜੀਆਰ ਹਸਪੀਟਲ ਕੋਰਟ ਤੋਂ ਹਾਂ ਅੱਜ ਸਾਡੀ ਟੀਮ ਪਹੁੰਚੀ ਸੀ ਪਿੰਡ ਈਸ਼ਪੁਰ ਜਿੱਥੇ ਕਿ ਸ਼ੇਂਜ ਮੇਲਾ ਤੇ ਸਭਿਆਚਾਰਕ ਮੇਲਾ ਬਾਬਾ ਗੂਗਾ ਜਰਪੀ ਦੀ ਜਗ੍ਹਾ ਤੇ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਸਾਈ ਸਰਜੀਤ ਜੀ ਦੇ ਰਹਿਮ ਨਮਾਈ ਹੇਠ ਇਹ ਸਾਰਾ ਕਾਰਗੁਜ਼ਾਰ ਹੋਇਆ ਦੂਰੋਂ ਨੇੜੇੋਂ ਸੰਗਤਾਂ ਆ ਕੇ ਨਸਮਸਤਕ ਹੋਈਆਂ ਤੇ ਨਾਲ ਦੀ ਨਾਲ ਹੀ ਦੂਰੋਂ ਨੇੜੋਂ ਪਲਵਾਨ ਆ ਕੇ ਉੱਥੇ ਆਪਣੀਆਂ ਕੁਸ਼ਤੀਆਂ ਦੇ ਜੋ ਜੋਹਰ ਹੈ ਉਹ ਦਿਖਾਏ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਸਲਾਨਾ ਜੋੜ ਮੇਲੇ ਦੀਆਂ ਔਰ ਛਿੰਝ ਮੇਲੇ ਦੀਆਂ ਸਾਰੀ ਹੀ ਇਲਾਕਾ ਨਿਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਇਸ ਪ੍ਰੋਗਰਾਮ ਦੀਆਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ। ਥੈਂਕ ਯੂ। ਜਕਾਰਾ ਕੋਈ ਯਾਰ ਪੀਰ ਦਾ ਬਹੁਤ ਸੱਚੇ ਦਰਵਾਜ਼ੀ ਜੈ। ਹਾਂਜੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਪੰਚਾਇਤ ਦੇ ਸਹਿਯੋਗ ਦੇ ਨਾਲ ਪਿੰਡ ਈਸਪੁਰ ਹਲਕਾ ਚੱਬੇਵਾਲ ਜੇਰਾ ਹਸ਼ਿਆਰਪੁਰ ਪੰਜਾਬ ਦੇ ਵਿੱਚ ਗੁੱਗੇ ਯਾਰ ਪੀਰ ਦਾ ਸਲਾਨਾ ਮੇਲਾ ਮਨਾਇਆ ਗਿਆ ਜਿਸ ਵਿੱਚ ਉੱਚ ਕੋਟੀ ਦੇ ਪਹਿਲਵਾਨਾਂ ਨੇ ਹਿੱਸਾ ਲਿਆ ਉਸ ਤੋਂ ਉਪਰਾਂਤ ਸਨੀਲ ਹੀਰ ਜੀ ਲੁਧਿਆਣੇ ਵਾਲੇ ਮੁਹੰਮਦ ਬੁੱਟਾ ਖਾਨ ਹਸ਼ਿਆਰਪੁਰ ਵਾਲੇ ਹਰਮਨ ਜੀ ਹਰਾਲੇ ਵਾਲੇ ਤੇ ਸਰਬਜੀ ਸਰਬ ਹਰਾਲੇ ਵਾਲੇ ਕਲਾਕਾਰ ਬਹੁਤ ਵਧੀਆ ਕਲਾਕਾਰਾਂ ਨੇ ਹਿੱਸਾ ਲਿਆ ਜੇਸ ਦੇ ਨਾਲ ਜਿੰਨੀਆਂ ਵੀ ਸੰਗਤਾਂ ਇਸ ਮੇਲੇ ਤੇ ਆਣ ਤੇ ਡਾਕਟਰ ਪਰਮਿੰਦਰ ਸੂਦ ਐਸਜੀਆਰ ਹਸਪੀਟਲ ਕੋਟਪੁਤਲੀ ਤੇ ਸਾਰੀਆਂ ਸੰਗਤਾਂ ਸਾਰੇ ਪੈਹਲਵਾਨ ਸਾਰੇ ਕਲਾਕਾਰ ਪਿੰਡ ਵਾਸੀ ਅਤੇ ਆਪਣੇ ਸਹਿਯੋਗੀ ਯਾਰ ਪੀਰ ਦੀ ਮੰਡਲੀ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਤੇ ਅੱਗੇ ਤੋਂ ਉਮੀਦ ਕਰਦਾ ਇਸੇ ਤਰ੍ਹਾਂ ਸਾਰੇ ਮੇਰਾ ਸਾਹਿਜ ਯੋਗ ਦੇਣਗੇ ਜਿਕਾਰਾ ਕੋਈ ਯਾਰ ਪੀਰ ਦਾ ਬਹੁਤ ਸਾੱਚੇ ਦਰਬਾਰ ਕੀ ਜੈ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਪੰਜਾਬੀ ਗਾਇਕ ਸਰਵੀ ਜੀ ਸਰਵ ਤੇ ਅੱਜ ਪੈਂਡੀ ਈਸਪੋਰ ਜਿੱਥੇ ਕਿ ਧੰਤਨ ਗੁੱਗਾ ਯਾਰ ਪੀਰ ਦਾ ਸਾਲਾਨਾ ਮੇਲਾ ਮਨਾਇਆ ਗਿਆ ਜਿਸ ਦੀ ਅਗਵਾਈ ਸਾਈਂ ਸਰਜੀਤ ਜੀ ਈਸਪੋਰ ਵਾਲਿਆਂ ਨੇ ਕੀਤੀ ਤੇ ਇਸ ਮੇਲੇ ਦੇ ਵਿੱਚ ਖੁਸ਼ਤੀਆਂ ਵੀ ਕਰਾਈਆਂ ਗਈਆਂ ਜੋ ਕਿ ਬਹੁਤ ਵਧੀਆ ਹੀ ਖੁਸ਼ਤੀਆਂ ਕਰਾਈਆਂ ਗਈਆਂ ਨਾਮੀ ਪਹਿਲਵਾਨ ਇੱਥੇ ਆਏ ਤੇ ਮੈਂ ਵੀ ਇੱਥੇ ਹਾਜ਼ਰੀ ਭਰੀ ਆ ਤੁਹਾਡੇ ਦਾ ਸਰਵਿਸ ਸਰਮ ਨੇ ਤੇ ਮੇਰੇ ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਤੇ ਸੇਵਾਦਾਰਾਂ ਨੂੰ ਮਿਲ ਲੀਆਂ ਬਹੁਤ ਬਹੁਤ ਮੁਬਾਰਕਾਂ ਜੀ ਆਏ ਹੋਏ ਪੱਤਰਕਾਰ ਵੀਰਾਂ ਦੇ ਆਏ ਹੋਈ ਸੰਗ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ